ਮਲਾ ਜੀ ਜਿਹੜਾ ਇੱਕ ਰਿਵਾਰਕਰ ਰੋਡ ਤੇ ਗੋਲੀ ਚਲੀ ਉਹਦੀ ਅੱਜ ਸਕੂਲ ਚ ਬੱਚੇ ਪੜ੍ਹਦੇ ਨੇ 11ਵੀਂ ਬਾਰੀ ਕਲਾਸ ਚ ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ ਇੱਕ ਮੁੰਡਾ ਫੇਰ ਪੜਦਾ ਇੱਕ ਮੁੰਜਾਂ ਦੇ ਨਾਲ ਪੜਦਾ ਸਿਰ ਕਾਰਨ ਪਤਾ ਲੱਗਾ ਕੀ ਕਾਰਨ ਬੱਚਿਆਂ ਦਾ ਕਾਰਨ ਕੀ ਆ ਜੀ 11ਵੀਂ ਕਲਾਸ ਪੜ੍ਹਦਾ ਦਾ ਮਤਲਬ ਵੀ ਕੋਈ ਨਹੀਂ ਮੂਲੀ ਗੱਲ ਤਾਂ ਉਹਦੇ ਝਗੜਾ ਹੋਇਆ ਇਹ ਕਿਤੇ ਮੁੜ ਕੇ ਉਥੋਂ ਝਗੜੇ ਤੋਂ ਬਾਅਦ ਕਿਤੇ ਰਾਜੀ ਨਾਵੇਂ ਵਾਸਤੇ ਸਾਡੇ ਨਿਹਾਰਕਰ ਰੋਡ ਤੇ ਖੜੇ ਸੀਗੇ ਜੋ ਲੋਹਾਰ ਕਾ ਰੋੜ ਤੇ ਰਾਈਨਾਵਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ ਜੀ ਇਹਨੂੰ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ ਨਜਾਮ ਦੀ ਬੰਦਾ ਸਰਪੰਚ ਉਹਨੇ ਗੋਲੀ ਮਾਰੀ ਐ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪੀ ਸਿੰਘ ਉਹਦੀ ਲੱਤ ਚ ਵੱਜੀ ਐ ਉਹਨੂੰ ਇੱਥੇ ਸਿਵਲ ਹਸਪਤਾਲ ਦਾ ਹਲ ਕਰਾਇਆ ਸੀ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰ ਸਕ ਗੁਰੂੰਦਾਨ ਕਲੀਨ ਹਸਪਤਾਲ ਕਿੰਨੇ ਆਰਾਊਂਡ ਫਾਇਰ ਹੋਏ ਜੀ ਅੱਥੇ ਉੱਥੇ 5 ਤੋਂ 6 ਰੌਂਦ ਦੱਸਣ ਦੇ ਮਤਾਬਕ ਇਹਨਾਂ ਦੇ 5 ਤੋਂ 6 ਰੌਂਦ ਫਾਇਰ ਹੋਏ ਜੀ ਪਿਸਤੌਲ ਸੀ ਕਿ ਉਹ ਆਪਣਾ ਵਿਸੰਸੀ ਸੰਸੀ ਨਹੀਂ ਉਹ ਤਫ਼ਤੀਸ਼ ਦਾ ਵਿਸ਼ਾ ਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਉਹਦਾ ਸਤਾ ਲੱਗ ਜੀ ਕਿਹੜਾ ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਗੀਆਂ ਗੋਲੀਆਂ ਨਹੀਂ ਇਹਨਾਂ ਦੇ ਦੱਸਣ ਦੇ ਮਤਾਬਕ ਇਹਨਾਂ ਨੂੰ ਕੋਈ ਚਲਾਈ ਨਹੀਂ ਸਾਹਤ ਹੋਈ ਬਾਕੀ ਮੌਕੇ ਤੇ ਅਸੀਂ ਗਏ ਆ ਬਾਕੀ ਤਫ਼ਤੀਸ਼ ਜਾਰੀ ਹੈ ਜੀ ਕੋਈ ਸੀਸੀਟੀਵੀ ਆਈ ਸਾਹਮਣੇ ਸਰ ਨਹੀਂ ਅਜੇ ਸੀਸੀਟੀਵੀ ਕੋਈ ਸਾਹਮਣੇ ਨਹੀਂ ਕੁਝ ਖੰਗਾ ਰਹੇ ਕੈਮਰਾ ਸਰ ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਉਹ ਅਜੀਜੀ ਜੇ ਉਹ ਆ ਜਾ ਅਜੀ ਉਹਨੇ ਬਿਆਨ ਨਹੀਂ ਲਿਖਾਇਆ ਜੋ ਵੀ ਬਿਆਨ ਲਿਖਾਉਗਾ ਜਿਹਦੇ ਖਿਲਾਫ ਲਿਖਾਉਗਾ ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਹੋਗੀ ਕੋਈ ਲੀਡਰ ਦਾ ਮੁੰਡਾ ਵੀ ਹੈ ਨਹੀਂ ਜੀ ਕੋਈ ਲੀਡਰ ਦਾ ਕੋਈ ਕਾਉਂਸਲਰ ਦਾ ਜਾਂ ਕੋਈ ਐਮਐਲਏ ਦਾ ਮੁੰਡਾ ਹੈ ਕੋਈ ਲੀਡਰ ਦਾ ਮੁੰਡਾ ਵਿੱਚ ਨਹੀਂ